ਛਿੱਕਾਂ ਲੱਗਣੀਆਂ, ਅੱਖਾਂ 'ਚੋਂ ਪਾਣੀ ਬਹਿਣਾ, ਨੱਕ ਬਹਿਣਾ, ਬੁਖਾਰ ਚੜ ਜਾਣਾ, ਇਹਦਾ ਸਭ ਤੋਂ ਵਧੀਆ ਇਲਾਜ ਹੈ ਕਿ ਜਿੱਦਾਂ ਤੁਹਾਨੂੰ ਪਹਿਲੀ ਛਿੱਕ ਆਉਂਦੀ ਹੈ, ਸਿਰਫ ਸੱਤ ਦਾਣੇ ਕਾਲੀ ਮਿਰਚ ਦੇ, ਸੱਤ ਦਾਣੇ ਕਾਲੀ ਮਿਰਚ ਦੇ ਸਾਬਤ ਤੁਹਾਡੇ ਘਰ ਪਏ ਹੋਣਗੇ।
ਸੱਤ ਦਾਣੇ।
ਉਹ ਸੱਤ ਦਾਣੇ ਕਾਲੀ ਮਿਰਚ ਦੇ ਆਪਣੇ ਹੱਥ 'ਚ ਲਓ ਸਵੇਰੇ ਖਾਲੀ ਪੇਟ, ਉਹਨੂੰ ਮੂੰਹ 'ਚ ਪਾਓ ਤੇ ਗਰਮ ਪਾਣੀ ਨਾਲ ਲੈ ਲਓ, ਜਿੱਦਾਂ ਅਸੀਂ ਗੋਲੀਆਂ ਲੈਂਦੇ ਹਾਂ।
ਹੂੰ।
ਵਿਸ਼ਵਾਸ ਕਰਿਓ, ਪੰਤਾਲੀ ਮਿੰਟ ਦੇ ਅੰਦਰ ਅੰਦਰ ਤੁਹਾਡੀ ਛਿੱਕਾਂ ਆਉਣ ਦੀ ਸਮੱਸਿਆ ਜਿਹੜੀ ਹੈ ਉਹ ਉਸੇ ਵੇਲੇ ਬੈਟਰ ਹੋ ਜਾਏਗੀ ਵੀਰ ਜੀ।
ਜਿਵੇਂ ਸੱਤ ਕਾਲੀਆਂ ਮਿਰਚਾਂ ਦਾ ਇਸਤੇਮਾਲ ਕਰਨ ਦੇ ਨਾਲ ਹੀ
ਛਿੱਕਾਂ ਨੂੰ ਉਸੇ ਵੇਲੇ ਐ ਆਰਾਮ ਆਊ ਜਿਵੇਂ ਅੰਗਰੇਜ਼ੀ ਗੋਲੀ ਖਾਧੀ ਹੁੰਦੀ। ਅੰਗਰੇਜ਼ੀ ਗੋਲੀ ਵੀ ਸ਼ਾਇਦ ਲੇਟ ਕੰਮ ਕਰੂਗੀ, ਉਹ ਉਦੋਂ ਪਹਿਲਾਂ ਕੰਮ ਕਰ ਜੂਗੀ।
ਹਾਂ। ਜਿਵੇਂ ਸਰ ਆਪਾਂ ਦੇਖਦੇ ਹਾਂ ਕਿ ਹੈਪੇਟਾਈਟਸ ਏ ਤੇ ਈ ਦਾ ਵੀ ਖਤਰਾ ਮੰਡਰਾ ਰਿਹਾ ਆ, ਉਹਦਾ ਉਹਦਾ ਆਪਾਂ ਕਿਵੇਂ ਬਚੇ?
ਹੈਪੇਟਾਈਟਿਸ ਏ ਤੇ ਹੈਪੇਟਾਈਟਿਸ ਈ ਜਿਹੜੀ ਹੈ ਵਾਟਰ ਬੋਰਨ ਡਿਸਆਰਡਰ, ਜਿਹੜੇ ਕਿ ਪਾਣੀ ਦੇ ਕਾਰਨ ਹੁੰਦੇ ਨੇ, ਗੰਦੇ ਪਾਣੀ ਪੀਣ ਕਰਕੇ।
ਹੂੰ।
ਉਹਦਾ ਇੱਕੋ ਹੀ ਇਲਾਜ ਹੈ ਕਿ ਆਲੂ ਬੁਖਾਰੇ ਤੇ ਪਲੱਸ ਤੁਸੀਂ ਇਮਲੀ ਜਿਹੜੀ ਹੈ ਰਾਤ ਨੂੰ ਪਾਣੀ 'ਚ ਭਿਓ। ਦੋ ਆਲੂ ਬੁਖਾਰੇ ਰੋਜ਼, ਸੁੱਕੇ ਆਲੂ ਬੁਖਾਰੇ ਬਾਜ਼ਾਰੋਂ ਮੰਗਾ ਲਓ, ਉਹ ਰਾਤ ਨੂੰ ਪਾਣੀ 'ਚ ਭਿਓ, ਪਲੱਸ ਇਮਲੀ ਬਾਜ਼ਾਰੋਂ ਮਿਲ ਜਾਂਦੀ ਹੈ, ਉਹ ਦੋਨਾਂ ਨੂੰ ਪਾਣੀ 'ਚ ਪੀ ਲਓ।
ਹੂੰ।
ਸਵੇਰ ਨੂੰ ਉਹ ਪਾਣੀ ਨੂੰ ਮੱਥ ਲਓ, ਮੱਥ ਕੇ ਛਾਣ ਕੇ ਉਹਦਾ ਪਾਣੀ ਸਵੇਰੇ ਇੱਦਾਂ ਹੀ ਸ਼ਾਮਾਂ ਨੂੰ ਪੀਓ।
ਹੂੰ।
ਤੁਹਾਨੂੰ ਨਜ਼ਰ ਆ ਜਾਊਗਾ ਕਿ ਜਿਹੜਾ ਤੁਹਾਡਾ ਹੈਪੇਟਾਈਟਿਸ ਏ ਤੇ ਈ ਹੈ, ਕਿਉਂਕਿ ਹੈਪੇਟਾਈਟਿਸ ਏ ਤੇ ਈ ਦੇ ਵਿੱਚ ਸਿਰਫ ਤੁਹਾਡੇ O T P T ਜਿਹੜੇ ਨੇ ਉਹ ਤਿੰਨ ਗੁਣਾ, ਚਾਰ ਗੁਣਾ ਨਹੀਂ, ਸੌ ਗੁਣਾ ਤੱਕ ਹੋ ਜਾਂਦਾ, ਮਤਲਬ ਦੋ ਸੌ ਤੋਂ ਤਿੰਨ ਸੌ ਤੋਂ ਲੈ ਕੇ ਢਾਈ ਹਜ਼ਾਰ ਤੋਂ ਤਿੰਨ ਹਜ਼ਾਰ ਤੱਕ ਹੋ ਜਾਂਦੇ ਨੇ। ਜਿਹੜਾ ਤੁਹਾਡਾ ਜੌਂਡਿਸ ਹੈ, ਜਿਹਨੂੰ ਅਸੀਂ ਪੀਲੀਆ ਕਹਿੰਦੇ ਹਾਂ, ਉਹ ਅਪਰੋਕਸੀਮੇਟਲੀ ਸੱਤ ਅੱਠ ਦੇ ਨੇੜੇ ਤੇੜੇ ਪਹੁੰਚ ਜਾਂਦਾ।
ਹੂੰ।
ਇਹ ਡਰਨ ਵਾਲੀ ਕੋਈ ਬਿਮਾਰੀ ਨਹੀਂ ਹੈ। ਇਹ ਸੱਤ ਅੱਠ ਦਿਨਾਂ ਦੇ ਵਿੱਚ ਆਪਣੇ ਆਪ ਨੂੰ ਮੋੜਾ ਪੈ ਜਾਊਗਾ ਇਸ ਇੱਕ ਔਸ਼ਧੀ ਦੇ ਨਾਲ। ਬਟ ਮੇਰੀ ਪਰਸਨਲ ਸਲਾਹ ਹੈ ਕਿ ਜਿਹੜਾ ਵੀ ਵੀਰ ਅੱਜ ਦੇ ਟਾਈਮ 'ਚ ਪਾਣੀ ਪੀਵੇ, ਉਹ ਪਾਣੀ ਨੂੰ ਪਹਿਲਾਂ ਗਰਮ ਪਾਣੀ ਕਰੇ, ਉਹਨੂੰ ਠੰਡਾ ਕਰਕੇ ਫੇਰ ਪੀਵੇ, ਡਾਇਰੈਕਟ ਪਾਣੀ ਨਾ ਪੀਵੇ।
ਜਾਣੀ ਉਬਾਲੇ ਬਿਨਾਂ ਪਾਣੀ ਦਾ ਇਸਤੇਮਾਲ।
ਉਬਾਲੇ ਬਿਨਾ ਪਾਣੀ ਨਾ ਪੀਵੇ। ਇਸ ਵੇਲੇ ਜੋ ਮਰਜ਼ੀ ਕਰਕੇ ਕਰੋ, ਉਬਾਲੇ ਬਿਨਾ ਪਾਣੀ ਨਹੀਂ ਪੀਣਾ।